ਪਿਛਲੇ ਦਿਨ 28 ਅਪ੍ਰੈਲ ਨੂੰ ਕੈਨੇਡਾ ਵਿੱਚ ਫੈਡਰਲ ਇਲੈਕਸ਼ਨ ਆਏ, ਜਿਸ ਵਿੱਚ ਦੁਬਾਰਾ ਫਿਰ ਤੋਂ ਲਿਬਰਲ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ। ਭਾਵੇਂ ਇਸ ਵਿੱਚ ਕਿਸੇ ਵੀ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ, ਪਰ ਫਿਰ ਵੀ ਇਹ ਤੈਅ ਹੈ ਕਿ ਲਿਬਰਲ ਪਾਰਟੀ ਇਸ ਵਿੱਚ ਸਰਕਾਰ ਬਣਾਏਗੀ। ਇਸ ਨਾਲ ਪੰਜਾਬੀਆਂ ਅਤੇ ਭਾਰਤ ਨੂੰ ਕੀ ਫਾਇਦਾ ਮਿਲੇਗਾ? ਪਿਛਲੇ ਲੰਮੇ ਸਮੇਂ ਤੋਂ ਚੱਲ ਰਹੀ ਭਾਰਤ ਅਤੇ ਕੈਨੇਡਾ ਦੇ ਵਿਚਕਾਰ ਤਕਰਾਰ ਕੀ ਵਧੇਗੀ ਜਾਂ ਘਟੇਗੀ? ਇਸ ਬਾਰੇ ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਤਾਂ SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਕੈਨੇਡਾ ਦੇ ਫੈਡਰਲ ਇਲੈਕਸ਼ਨ ਮਤਲਬ ਲੋਕ ਸਭਾ ਦੀ ਚੋਣਾਂ ਪਿਛਲੇ ਦਿਨ 28 ਅਪ੍ਰੈਲ ਨੂੰ ਹੋਈਆਂ, ਜਿਸ ਦਾ ਰਿਜ਼ਲਟ ਨਾਲੋਂ ਨਾਲ ਉਸੇ ਸ਼ਾਮ ਹੀ ਆ ਗਿਆ, ਕਿਉਂਕਿ ਕੈਨੇਡਾ ਵਿੱਚ ਆਪਣੇ ਦੇਸ਼ ਵਾਂਗ EVM ਰਾਹੀਂ ਚੋਣਾਂ ਹੁੰਦੀਆਂ ਅਤੇ ਉਸ ਦਾ ਰਿਜ਼ਲਟ ਤੁਰੰਤ ਉਸੇ ਸ਼ਾਮ ਹੀ ਆ ਜਾਂਦਾ ਹੈ। ਪਰ ਆਪਣੇ ਦੇਸ਼ ਵਿੱਚ ਇਸ ਰਿਜ਼ਲਟ ਨੂੰ ਬਣਾਉਣ ਲਈ ਕਈ ਦਿਨ ਲੱਗਦੇ ਹਨ। ਕੈਨੇਡਾ ਦੀ ਪਾਰਲੀਮੈਂਟ, ਜਿਸ ਨੂੰ ਸੈਨੇਟ ਵੀ ਕਿਹਾ ਜਾਂਦਾ ਹੈ, ਉਸ ਵਿੱਚ ਟੋਟਲ 343 ਸੀਟਾਂ ਹਨ, ਜਿਸ ਵਿੱਚੋਂ 169 ਸੀਟਾਂ ਲਿਬਰਲ ਪਾਰਟੀ ਕੋਲ, ਦੂਜੇ ਨੰਬਰ ਤੇ ਕੰਜ਼ਰਵੇਟਿਵ ਪਾਰਟੀ ਨੂੰ 144 ਸੀਟਾਂ ਅਤੇ ਤੀਜੇ ਨੰਬਰ ਤੇ ਬਲੋਕ ਕਿਊਬਕਿਸਿਸ ਨੂੰ 22 ਸੀਟਾਂ ਅਤੇ NDP ਨੂੰ 7 ਸੀਟਾਂ ਮਿਲੀਆਂ। NDP ਮਤਲਬ ਨਿਊ ਡੈਮੋਕ੍ਰੈਟਿਕ ਪਾਰਟੀ, ਜਿਸ ਦੇ ਮੁਖੀ ਜਗਮੀਤ ਸਿੰਘ, ਜੋ ਭਾਰਤੀ ਮੂਲ ਦੇ ਹਨ। ਇਸ ਇਲੈਕਸ਼ਨ ਵਿੱਚ 22 ਸੀਟਾਂ ਉੱਪਰ ਪੰਜਾਬੀਆਂ ਨੂੰ ਜਿੱਤ ਮਿਲੀ ਹੈ, ਜੋ ਕਿ ਵੱਖ-ਵੱਖ ਪਾਰਟੀਆਂ ਤੋਂ ਚੋਣ ਲੜੇ ਸਨ, ਜਿਸ ਵਿੱਚੋਂ ਲਿਬਰਲ ਪਾਰਟੀ ਵੱਲੋਂ 12 ਸੀਟਾਂ ਅਤੇ ਕੰਜ਼ਰਵੇਟਿਵ ਪਾਰਟੀ ਵੱਲੋਂ 10 ਸੀਟਾਂ ਪੰਜਾਬੀਆਂ ਨੂੰ ਮਿਲੀਆਂ ਹਨ, ਜੋ ਕਿ ਬਹੁਤ ਵੱਡੀ ਗੱਲ ਹੈ। ਇਸ ਇਲੈਕਸ਼ਨ ਵਿੱਚ NDP ਦੇ ਮੁਖੀ ਜਗਮੀਤ ਸਿੰਘ ਚੋਣ ਹਾਰ ਗਏ।
Heart into me, into the work that we did. So
Jagmeet Singh ਦੀ ਹਾਰ ਦਾ ਇਹ ਕਾਰਨ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਲਿਬਰਲ ਪਾਰਟੀ ਨੂੰ ਸਹਿਯੋਗ ਦੇਣਾ ਬੰਦ ਕਰ ਦਿੱਤਾ, ਇਸ ਲਈ ਉਹਨਾਂ ਨੂੰ ਇਸ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਇਲੈਕਸ਼ਨ ਵਿੱਚ ਸਭ ਤੋਂ ਜ਼ਿਆਦਾ ਸੀਟਾਂ ਪ੍ਰਾਪਤ ਕਰਨ ਵਾਲੀ ਲਿਬਰਲ ਪਾਰਟੀ ਇਸ ਸਮੇਂ ਸਰਕਾਰ ਬਣਾਉਣ ਜਾ ਰਹੀ ਹੈ, ਜੋ ਕਿ ਕਿਸੇ ਵੀ ਪਾਰਟੀ ਨਾਲ ਗੱਠਜੋੜ ਕਰਕੇ ਆਪਣੇ ਆਸਾਨੀ ਨਾਲ ਬਹੁਮਤ ਦੀ ਸਰਕਾਰ ਬਣਾ ਲਵੇਗੀ। ਇਸ ਤੋਂ ਪਹਿਲਾਂ ਵੀ ਕੈਨੇਡਾ ਵਿੱਚ ਲਿਬਰਲ ਪਾਰਟੀ ਦੀ ਸਰਕਾਰ ਸੀ, ਜਿਸ ਵਿੱਚ ਪਹਿਲਾਂ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਹੋਇਆ ਕਰਦੇ ਸਨ, ਪਰ ਉਹਨਾਂ ਦੇ ਅਸਤੀਫੇ ਤੋਂ ਬਾਅਦ ਇਹ ਅਹੁਦਾ ਮਾਰਕ ਕਾਰਨੀ ਨੂੰ ਦੇ ਦਿੱਤਾ ਗਿਆ ਅਤੇ ਹੁਣ ਦੁਬਾਰਾ ਫਿਰ ਤੋਂ ਮਾਰਕ ਕਾਰਨੀ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਬਣਨ ਜਾ ਰਹੇ ਹਨ। ਜੇਕਰ ਹੁਣ ਗੱਲ ਕਰੀਏ ਕਿ ਭਾਰਤ ਅਤੇ ਕੈਨੇਡਾ ਦੇ ਵਿਚਕਾਰ ਕਾਫੀ ਲੰਮੇ ਸਮੇਂ ਤੋਂ ਤਕਰਾਰ ਚੱਲ ਰਹੀ ਸੀ। ਇਹ ਤਕਰਾਰ ਇਸ ਲਈ ਚੱਲ ਰਹੀ ਸੀ ਕਿਉਂਕਿ ਕੈਨੇਡਾ ਵਿੱਚ ਰਹਿੰਦੇ ਇੱਕ ਸਿੱਖ ਹਰਦੀਪ ਸਿੰਘ ਨਿੱਜਰ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਵਿੱਚ ਭਾਰਤ ਦੇ ਕਈ ਅਫੀਸ਼ੀਅਲਸ ਦਾ ਨਾਮ ਸਾਹਮਣੇ ਆਇਆ ਸੀ। ਇਸ ਨੂੰ ਲੈ ਕੇ ਉਸ ਸਮੇਂ ਦੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹ ਇਲਜ਼ਾਮ ਭਾਰਤ ਉੱਪਰ ਲਗਾਇਆ ਅਤੇ ਇਸ ਦੀ ਕੜੀ ਆਲੋਚਨਾ ਕੀਤੀ, ਪਰ ਇਸ ਵਿੱਚ ਭਾਰਤ ਇਨਕਾਰ ਕਰਦਾ ਹੈ ਕਿ ਉਸ ਨੇ ਅਜਿਹਾ ਨਹੀਂ ਕੀਤਾ। ਪਰ ਫਿਰ ਵੀ ਦੋਨਾਂ ਦੇਸ਼ਾਂ ਵਿਚਕਾਰ ਬਹੁਤ ਤਕਰਾਰ ਪੈਦਾ ਹੋ ਗਈ ਅਤੇ ਟ੍ਰੇਡ ਵਿੱਚ ਬਹੁਤ ਘਾਟਾ ਵੇਖਣ ਨੂੰ ਮਿਲਿਆ। ਫਿਰ ਕੈਨੇਡਾ ਦੀ ਸਰਕਾਰ ਨੇ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਜ਼ਿਆਦਾ ਸਟ੍ਰਿਕਟ ਰੂਲ ਬਣਾ ਦਿੱਤੇ ਇਸ ਤੋਂ ਬਾਅਦ ਭਾਰਤ ਤੋਂ ਜਾਣ ਵਾਲੇ ਸਟੂਡੈਂਟ ਜੋ ਕੈਨੇਡਾ ਵਿੱਚ ਪੜ੍ਹਾਈ ਲਈ ਜਾਂਦੇ ਸਨ, ਉਹਨਾਂ ਲਈ ਜਾਣਾ ਬਹੁਤ ਔਖਾ ਹੋ ਗਿਆ। ਹੁਣ ਕੈਨੇਡਾ ਫੈਡਰਲ ਇਲੈਕਸ਼ਨ 2025 ਤੋਂ ਬਾਅਦ ਹੁਣ ਫਿਰ ਦੁਬਾਰਾ ਤੋਂ ਲਿਬਰਲ ਪਾਰਟੀ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ, ਪਰ ਹੁਣ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਜਸਟਿਨ ਟਰੂਡੋ ਦੀ ਜਗ੍ਹਾ ਮਾਰਕ ਕਾਰਨੀ ਸੰਭਾਲ ਰਹੇ ਹਨ। ਮਾਰਕ ਕਾਰਨੀ ਆਪਣੀ ਚੋਣਾਂ ਦੇ ਪ੍ਰਚਾਰ ਵਿੱਚ ਇਹ ਸੰਕੇਤ ਦਿੰਦੇ ਆਏ ਹਨ ਕਿ ਉਹ ਭਾਰਤ ਨਾਲ ਸਬੰਧ ਕਾਇਮ ਕਰਨਗੇ ਅਤੇ ਟ੍ਰੇਡ ਵੀ ਵਧਾਉਣਗੇ। ਤੇ ਇਸ ਲਈ ਵੀ ਕਿਹਾ ਜਾ ਸਕਦਾ ਹੈ ਕਿਉਂਕਿ ਕੈਨੇਡਾ ਤੇ ਹੁਣ ਸਬੰਧ ਅਮਰੀਕਾ ਨਾਲ ਬਹੁਤ ਚੰਗੇ ਨੇ, ਇਸ ਲਈ ਕੈਨੇਡਾ ਭਾਰਤ ਨਾਲ ਵਪਾਰ ਕਰਨ ਦੀ ਸੋਚੇਗਾ। ਇਸ ਲਈ ਇਹ ਕਿਹਾ ਜਾ ਸਕਦਾ ਹੈ ਕਿ ਕੈਨੇਡਾ ਅਤੇ ਭਾਰਤ ਦੇ ਵਿਚਕਾਰ ਸਬੰਧ ਸੁਲਝਣਗੇ। ਪਰ ਲਿਬਰਲ ਪਾਰਟੀ ਆਪਣੇ ਇਮੀਗ੍ਰੇਸ਼ਨ ਰੂਲ ਨੂੰ ਲੈ ਕੇ ਬਹੁਤ ਸਖਤ ਹੈ। ਉਹ ਆਪਣੀ ਚੋਣਾਂ ਦੇ ਪ੍ਰਚਾਰ ਵਿੱਚ ਇਹ ਸਾਫ਼ ਕਰਦੀ ਆਈ ਹੈ ਕਿ ਇਮੀਗ੍ਰੇਸ਼ਨ ਨੂੰ ਸਟ੍ਰਿਕਟ ਰੱਖਿਆ ਜਾਵੇਗਾ। ਪਹਿਲਾਂ ਹੀ ਕੈਨੇਡਾ ਵਿੱਚ ਪੀਆਰ ਨੂੰ ਲੈ ਕੇ ਬਹੁਤ ਜ਼ਿਆਦਾ ਸਖਤੀ ਹੈ। ਇਸ ਨੂੰ ਲੈ ਕੇ ਕੈਨੇਡਾ ਦੀ ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਕੈਨੇਡਾ ਵਿੱਚ ਸਟੂਡੈਂਟ ਆਪਣੀ ਹਾਈ ਸਕਿੱਲ ਨੂੰ ਡਿਵੈਲਪ ਕਰ ਰਹੇ ਹਨ, ਉਹਨਾਂ ਨੂੰ ਹੀ ਪੀਆਰ ਮਿਲੇਗੀ। ਜਿਹੜੇ ਸਿਰਫ ਇੱਥੋਂ ਪੀਆਰ ਦੇ ਬਹਾਨੇ ਕੈਨੇਡਾ ਗਏ ਸਨ, ਉਹਨਾਂ ਨੂੰ ਪੀਆਰ ਮਿਲਣਾ ਬਹੁਤ ਮੁਸ਼ਕਿਲ ਹੈ। ਜੇਕਰ ਤੁਸੀਂ ਵੀ ਕੈਨੇਡਾ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਆਪਣੀ ਸਕਿੱਲ ਨੂੰ ਡਿਵੈਲਪ ਕਰਕੇ ਕੈਨੇਡਾ ਜਾਓ। ਇਸ ਨਾਲ ਤੁਹਾਨੂੰ ਪੀਆਰ ਮਿਲਣ ਵਿੱਚ ਆਸਾਨੀ ਹੋਵੇਗੀ, ਨਹੀਂ ਤਾਂ ਕੈਨੇਡਾ ਦੇ ਨਵੇਂ ਰੂਲਸ ਦੇ ਮੁਤਾਬਿਕ ਤੁਹਾਨੂੰ ਪੀਆਰ ਮਿਲਣ ਵਿੱਚ ਬਹੁਤ ਮੁਸ਼ਕਿਲ ਆਵੇਗੀ।